ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਦਰਸ਼ਨ ਡਿਉਢੀ, ਕਰੋ ਦਰਸ਼ਨ ਜੀ। ਰਾਤ ਦੇ 9:30 ਦਾ ਟਾਈਮ ਹੈ, ਕਰੋ ਦਰਸ਼ਨ। ਇੱਧਰ ਪਾਰਕਿੰਗ ਆ, ਗੱਡੀਆਂ, ਮੋਟਰਸਾਈਕਲ ਜੋ ਕਿ ਆਪਾਂ ਖਿਲਾਰ ਸਕਦੇ ਹਾਂ। ਆਹ ਆ ਗਈ ਸਟਾਲ ਭਗਤ ਪੂਰਨ ਸਿੰਘ ਪਿੰਗਲਵਾੜਾ, ਅੰਮ੍ਰਿਤਸਰ ਸਾਹਿਬ। ਇੱਥੋਂ ਜੋ ਵੀ ਆਪਾਂ ਕਿਤਾਬਾਂ ਖਰੀਦ ਸਕਦੇ ਹਾਂ ਨਾ। ਇੱਧਰ ਠੰਡੇ ਪਾਣੀ ਦੀ ਛਬੀਲ ਹੈ। ਦੇਖੋ ਬਈ, ਰਾਤ ਦਾ ਵੇਲਾ, ਕਰੋ ਰਾਤ ਦਾ ਨਜ਼ਾਰਾ ਦੇਖੋ। ਆਹ ਸੜਕ ਜਾ ਰਹੀ ਹੈ, ਦੇਖੋ ਬਹੁਤ ਸੋਹਣੀਆਂ ਗੱਲਾਂ ਲਿਖੀਆਂ ਇੱਥੇ। ਗੁਰ ਸਿੱਖ ਦੀ ਨਿਤ ਕਰਨੀ, ਗੁਰੂ ਕੇ ਲੰਗਰ ਦੇ ਭਾਂਡੇ ਮਾਂਜਣ ਦੀ ਮਹੱਤਤਾ।
ਰੰਗ ਰੰਗ ਨੇ ਜਪ ਤਸਬਾ, ਅੰਦਰ ਜੀਉ ਸਭ ਜਾਣ ਲਾ, ਸਭ ਕੁਛ ਤੇਰਾ ਵਸ ਤੇਰਾ ਘਰ ਭਲਾ, ਤੇਰੇ ਦਰ ਆਨੰਦ ਵਧਾਈ ਪੁੱਤ ਘਰ, ਮਾਤ ਮਾਤਾ ਤੇਰੇ ਆਪਣਾ ਆਪ ਜਰ।
ਇਹ ਸਾਰੀਆਂ ਪੜ੍ਹਨ ਵਾਲੀਆਂ ਗੱਲਾਂ।
ਨਾਨਕ ਦਾਸ ਦਾਸ ਦੁਨੀਆ ਕਹਿ ਤੇਰਾ।